ਜੇ ਜੋ ਕਰਨਾ ਹੁਣ ਕਰ ਲੈ, ਕਰਨਾ ਕੱਲ੍ਹ ਸੋ ਕਰ ਲੈ ਅੱਜੇ। ਗਫਲਤ ਵਿੱਚ ਬੀਤ ਗਿਆ, ਮੁੜ ਕੇ ਹੱਥ ਨਹੀਂ ਆਉਣਾ ਵੇਲਾ। ਇਹ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ, ਚੌਂਕ ਦਿਨਾਂ ਦਾ ਫਲ ਟਹਿਣੀ ਲੱਗਣੇ ਨੀ, ਫਲ ਟਹਿਣੀ
ਮੇਲਾ। ਲੱਗਣੇ ਨੀ।
ਲੈਣਾਂ ਕਦੇ ਨਾ ਵਾਪਸ ਮੁੜੀਆਂ, ਕੱਠ ਨਾਲ ਸਬੱਬਾਂ ਦੇ ਬੇੜੀ ਪੂਰ ਤਰਿੰਜਣੀ ਕੁੜੀਆਂ, ਨੱਚ ਰਹੀਆਂ ਪੂਤਲੀਆਂ, ਜਗਤ ਮਦਾਰੀ ਵਾਲਾ ਖੇਲਾ।
ਇਹ ਆਉਣ ਜਾਣ
ਬਣਿਆ, ਦੁਨੀਆ ਚਾਰ ਦਿਨਾਂ ਦਾ ਮੇਲਾ।
ਰਿਹਾ ਘੁਮਰਾਂ ਪਾਉਂਦਾ ਸੀ, ਰਿਹਾ
ਘੁਮਰਾਂ ਪਾਉਂਦਾ ਸੀ।
ਉੱਚਾ ਤਾਣ ਤਾਣ ਕੇ ਸੀਨਾ, ਨਿਤ ਬੈਠ ਬਨੇਰੇ ਤੇ ਗੁਟਕੂ ਕਰੇ ਕਬੂਤਰ ਚੀਨਾ। ਉੱਤੋਂ ਬਾਜ ਝਪਟ ਮਾਰੀ, ਪਾਸਿਓਂ ਆਣ ਪਿਆ ਗਲੇਲਾ। ਇਹ ਆਉਣ
ਜਾਣ ਬਣਿਆ, ਦੁਨੀਆ ਚਾਰ ਦਿਨਾਂ ਦਾ ਮੇਲਾ।
ਲੰਕਾਪਤੀ ਰਾਵਣ ਦੇ, ਲੰਕਾਪਤੀ ਰਾਵਣ ਦੇ, 1 ਲੱਖ ਪੂਤ 1.25 ਲੱਖ ਨਾਤੀ। ਨਿਤ ਜਗੇ ਦੀਪ ਮਾਲਾ, ਉਸ ਕਰ ਨਾ ਦੀਵਾ ਨਾ ਬਾਤੀ। ਸਭ ਪੀਰ ਪੈਗੰਬਰਾਂ ਨੇ ਮੰਨੀ ਮੌਤ ਗੁਰੂ ਜਗ ਚੇਲਾ। ਇਹ
ਆਉਣ ਜਾਣ ਬਣਿਆ,
ਦੁਨੀਆ ਚਾਰ ਦਿਨਾਂ ਦਾ ਮੇਲਾ।
ਨਮਰੂਦ ਵਰਗਿਆਂ ਨੇ, ਨਮਰੂਦ ਵਰਗਿਆਂ ਨੇ ਕੀਤੇ ਨਾਲ ਮੌਤ ਦੇ ਦਾਅਵੇ। ਉੱਠ ਸ਼ਾਹ ਸਿਕੰਦਰ ਨੇ ਕੀਤੇ ਜਗਤ ਜਿੱਤਣ ਦੇ ਦਾਅਵੇ। ਐਸੀ ਆਣ ਚਪੇੜ ਵੱਜੀ, ਰੁੜ੍ਹ ਗਿਆ ਜੂੰ ਰੋਟੀ ਤੋਂ ਡੇਲਾ। ਇਹ ਆਉਣ ਜਾਣ ਬਣਿਆ,
ਦੁਨੀਆ ਚਾਰ ਦਿਨਾਂ ਦਾ ਮੇਲਾ।
ਬੁਰੀਆਂ ਕਰਤੂਤਾਂ ਦਾ,
ਬੁਰੀਆਂ ਕਰਤੂਤਾਂ ਦਾ,
ਮੁੜ ਕੇ ਦਾਗ ਨਹੀਂ ਲਹਿਣਾ ਸਦੀਆਂ। ਆ ਕੇ ਵਿੱਚ ਤਾਕਤ ਦੇ, ਨਾ ਕਰ ਮਨਾ ਮੂਰਖਾ ਬਦੀਆਂ। ਦੁਨੀਆ ਯਾਦ ਕਰੂ ਕਰ ਲੈ, ਨੇਕੀ ਖੱਟ ਕੇ ਜਨਮ ਸੁਹੇਲਾ। ਇਹ
ਆਉਣ ਜਾਣ ਬਣਿਆ, ਦੁਨੀਆ ਚਾਰ ਦਿਨਾਂ ਦਾ ਮੇਲਾ।
ਦੁਨੀਆ
ਚੌਂ ਦਿਨਾਂ ਦਾ ਮੇਲਾ।